ਫਿਲੌਰ ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਬੁਲੰਦ। ਬੀਤੀ ਰਾਤ ਫਿਲੌਰ ਦੇ ਪਿੰਡ ਰਸੂਲਪੁਰ ਦੀ ਇੰਦਰਾ ਕਲੋਨੀ ਵਿੱਚ ਇੱਕ ਘਰ ਵਿੱਚ ਚੋਰਾਂ ਨੇ ਚੋਰੀ ਕੀਤੀ। ਇਸ ਮੌਕੇ ਬੀਬੀ ਜਸਵਿੰਦਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਰਿਸ਼ਤੇਦਾਰ ਦੇ ਘਰ ਗਏ ਹੋਏ ਸਨ। ਉਹਨਾਂ ਦਾ ਬੇਟਾ ਸਵੇਰੇ ਤੜਕੇ ਦਫ਼ਤਰ ਖੋਲ੍ਹਣ ਵਾਸਤੇ ਉਹਨਾਂ ਤੋਂ ਪਹਿਲਾਂ ਘਰ ਆ ਗਿਆ ਸੀ। ਜਦੋਂ ਉਸਨੇ ਘਰ ਆ ਕੇ ਦੇਖਿਆ ਤਾਂ ਘਰ ਵਿੱਚ ਚੋਰੀ ਹੋਈ ਸੀ। ਉਸਨੇ ਸਾਨੂੰ ਫੋਨ ਤੇ ਜਾਣਕਾਰੀ ਦਿੱਤੀ। ਜਦੋਂ ਘਰ ਆ ਕੇ ਦੇਖਿਆ ਤਾਂ ਚੋਰ 2,18,000 ਰੁਪਏ ਨਗਦ, ਦੋ ਕਾਂਟੇ, ਇੱਕ ਵਾਲੀਆ, ਦੋ ਮੁੰਦਰੀਆਂ ਅਤੇ ਚਾਰ ਪੰਜੇਬਾਂ ਦੇ ਜੋੜੇ ਚੋਰ ਚੋਰੀ ਕਰਕੇ ਲੈ ਗਏ ਹਨ।
ਅੱਜ ਜਾਣਾ, ਕੱਲ ਜਾਣਾ ਸੀਗਾ 3 ਵਜੇ।
ਉਹਨਾਂ ਕਿਹਾ ਕਿ ਉਹਨਾਂ ਦਾ 10 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ।
ਇਦਾਂ ਨਹੀਂ ਹੈਗਾ ਭਾਜੀ, ਇੱਥੇ ਤਾਂ ਭਾਜੀ।
ਬੀਬੀ ਜਸਵਿੰਦਰ ਕੌਰ ਨੇ ਕਿਹਾ ਕਿ ਪੁਲਿਸ ਨੂੰ ਸੂਚਨਾ ਦਿੱਤੀ ਸੀ ਅਤੇ ਪੁਲਿਸ ਮੌਕਾ ਦੇਖ ਕੇ ਗਈ ਹੈ।
ਹੁਣ ਤੂੰ ਯਾਰ ਤੂੰ ਬਾਹਰ ਆਇਆ।
ਉਹਨਾਂ ਪੁਲਿਸ ਅਧਿਕਾਰੀਆਂ ਨੂੰ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਨਸਾਫ ਦਿਵਾਉਣ।
ਆ ਕਾਂਟੇ ਸੀਗੇ ਇਹਦੇ ਵਿੱਚ ਖੁੱਲੀਆਂ ਟੁੰਬਾਂ ਸੀ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸਾਰੀ ਬਣਾਉਣੀ ਬੜੀ ਔਖੀ ਹੈ।
ਉਹੀ ਤਾਂ ਗੱਲ ਹੈ, ਸਮਝ ਕੇ ਦੋ ਟਾਈਮ ਦੀ ਦਿਹਾੜੀ ਕਿੱਥੇ ਬਣਦੀ, ਘਰ ਦਾ ਖਰਚਾ ਨੀ ਤੁਰਦਾ।
ਨਹੀਂ ਬਣਦੀ ਭਾਜੀ, ਦਿਹਾੜੀ ਨਹੀਂ ਕਰਦਾ।
ਆ ਡੱਬੀਆਂ ਟੁੰਬਾਂ ਦੀਆਂ।
ਭੈਣ, ਤੂੰ ਵੀ ਤਾਂ ਸੋਨਾ ਏਦਾਂ ਰੱਖਿਆ।
ਜਸਵਿੰਦਰ ਕੌਰ। ਅਸੀਂ ਰਾਤੀ ਵਾਂਢੇ ਗਏ ਹੋਏ ਸੀਗੇ, ਚੋਰੀ ਹੋਈ ਆ। 2,18,000 ਨਗਦੀ ਸੀਗੀ ਤੇ ਦੋ ਕਾਂਟਿਆਂ ਦੇ ਜੋੜੇ ਸੀ, ਇੱਕ ਵਾਲੀਆਂ ਦਾ ਸੀ, ਦੋ ਮੁੰਦੀਆਂ ਸੀ, ਚਾਰ ਜੋੜੇ ਪੰਜੇਬਾਂ ਦੇ ਸੀਗੇ।
ਜੀ।
ਸਾਨੂੰ ਪਤਾ ਏਦਾਂ ਲੱਗਾ ਸਵੇਰੇ ਅਸੀਂ ਉੱਥੋਂ ਜਾ ਤੁਰੇ ਆ, ਅਸੀਂ ਅਜੇ ਉੱਥੇ ਸੀ, ਬੇਟਾ ਤੁਰ ਪਿਆ ਸੀਗਾ। ਇਹ ਕਹਿੰਦਾ, ਮੰਮੀ ਮੈਂ ਚੱਲਦਾ, ਮੈਂ ਦਫ਼ਤਰ ਖੋਲਦਾ ਆ ਚੱਲ ਕੇ।
ਹਾਂਜੀ।
ਮੈਂ ਕਿਹਾ ਚੱਲ ਤੂੰ ਪੁੱਤ ਚੱਲ, ਅਸੀਂ ਆਨੇ ਮਗਰ ਹੌਲੀ ਹੌਲੀ।
ਹਾਂਜੀ। ਹਾਂਜੀ।
ਤੇ ਜਦ ਆ ਕੇ ਇਹਨੇ ਦੇਖਿਆ, ਅਸੀਂ ਉੱਥੇ ਹੀ ਸੀਗੇ, ਜਦ ਇਹਨੇ ਫੋਨ ਕਰਤਾ, ਕਹਿੰਦਾ ਮੰਮੀ ਤੁਸੀਂ ਇੱਥੇ ਬੈਠੇ, ਘਰ ਸਾਰਾ ਲੁੱਟ ਹੋ ਗਿਆ। ਕਹਿੰਦਾ ਸਾਰਾ ਕੁਝ ਲੈ ਕੇ ਲੁੱਟ ਕੇ। ਹਾਂਜੀ, ਕਰ ਦਿੱਤੀ ਆ ਜੀ। ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਜੋ ਨਕਦੀ ਆ, ਜੋ ਸਾਡਾ ਟੁੰਬਾ ਟਹਿਣਾ ਆ, ਸਾਨੂੰ ਤਾਂ 10 ਲੱਖ ਨੂੰ ਤਾਂ ਥੱਲੇ ਲੱਗ ਗਏ ਅਸੀਂ ਤਾਂ।
ਦਾ। ਅੱਛਾ।
ਹਾਂਜੀ, ਸਾਨੂੰ ਸ਼ੱਕ ਆ।
ਤੁਸੀਂ।
ਹਾਂਜੀ, ਦੱਸ ਦਿੱਤਾ।